ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਇੱਕ ਅਸੀਂ ਹੋਰ ਨਵੀਂ ਜਿਹੜੀ ਪੋਸਟ ਪਾਉਣ ਜਾ ਰਹੇ ਹਾਂ, ਵੀਡੀਓ ਪਾਉਣ ਜਾ ਰਹੇ ਹਾਂ। ਅੱਜ ਅਸੀਂ ਪਾਉਣ ਜਾ ਰਹੇ ਹਾਂ ਕਿ ਅੱਜ ਤੋਂ ਪੰਜਾਹ ਸਾਲ ਪਹਿਲਾਂ ਚੋਣਾਂ ਹੁੰਦੀਆਂ ਸੀ ਤੇ ਉਹਦੇ ਵਿੱਚ ਕੋਈ ਲੜਾਈ ਨਹੀਂ ਹੁੰਦੀ ਹੁੰਦੀ ਸੀ। ਪਿੰਡ ਖੇਤਰ ਦੇ ਵਿੱਚ ਜਿਹੜਾ ਪਿੰਡ ਹੁੰਦਾ ਸੀ ਨਾ, ਪਿੰਡ ਦੀਆਂ ਪੰਚਾਇਤੀ ਚੋਣਾਂ ਹੁੰਦੀਆਂ ਸੀ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਲੜਾਈ ਨਹੀਂ ਹੁੰਦੀ ਸੀ, ਸ਼ਾਂਤਮਈ ਢੰਗ ਦੇ ਨਾਲ ਪਿੰਡ ਦੀਆਂ ਚੋਣਾਂ ਹੋ ਜਾਂਦੀਆਂ ਹੁੰਦੀਆਂ ਸੀ। ਪਰ ਦੋ ਹਜ਼ਾਰ ਚੌਵੀ ਦੇ ਵਿੱਚ ਤਾਂ ਵੱਖਰਾ ਹੀ ਨਮੂਨਾ ਹੈ। ਪਿੰਡਾਂ ਦੇ ਵਿੱਚ ਬੰਦੇ ਮਰ ਰਹੇ ਆ, ਗੋਲੀਆਂ ਚੱਲ ਰਹੀਆਂ, ਕੀ ਕੁਝ ਹੋ ਰਿਹਾ ਹੈ। ਜਾਣੀ ਕਿ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਵਚਨ ਕਰਦੇ ਹੁੰਦੇ ਸੀ, ਹਰ ਦਿਨ ਬੁਰਾ, ਤਾਂ ਵਾਕਈ ਹਰ ਦਿਨ ਬੁਰਾ ਹੀ ਚੜ੍ਹ ਗਿਆ ਕਿ ਵੇਖਣ ਦੇ ਵਿੱਚ ਉਹ ਗੱਲਾਂ ਆ ਰਹੀਆਂ ਜਿਹੜੀਆਂ ਕਦੇ ਸੁਣੀਆਂ ਨਹੀਂ ਸੀ। ਪੰਚਾਇਤੀ ਚੋਣਾਂ ਬੜੇ ਢੰਗ ਨਾਲ ਹੁੰਦੀਆਂ ਸੀ ਤੇ ਅੱਜ ਤਾਂ ਬੰਦੇ ਮਰ ਰਹੇ ਆ, ਕਤਲੋ ਗਾਰਤ ਹੋ ਰਿਹਾ। ਕਿੱਡਾ ਕੁ ਅਹੁਦਾ, ਛੋਟਾ ਹੀ ਅਹੁਦਾ ਇਹ। ਪਿੰਡ ਦੀ ਪੰਚਾਇਤ ਚੁਣੀ ਜਾਂਦੀ ਹੈ ਪਿੰਡ ਦੇ ਭਲੇ ਵਾਸਤੇ, ਪਿੰਡ ਦੇ ਰੌਲੇ ਨਿਬੇੜਨ ਵਾਸਤੇ, ਕਿਸੇ ਦਾ ਝਗੜਾ ਉਹਨੂੰ ਨਿਬੇੜਨ ਵਾਸਤੇ, ਆਈਆਂ ਹੋਈਆਂ ਗਰਾਂਟਾਂ ਪਿੰਡ ਵਾਸਤੇ ਲਾਉਣ ਵਾਸਤੇ, ਪਿੰਡ ਦੀ ਸੰਭਾਲ ਵਾਸਤੇ। ਪਰ ਉਲਟਾ ਹੋ ਗਿਆ ਕੰਮ। ਇਹਦੇ ਪਿੱਛੇ ਦਾ ਬਾਹਲਾ ਮਤਲਬ ਹੀ ਐਤਕੀਂ ਦੋ ਹਜ਼ਾਰ ਚੌਵੀ ਤਾਂ ਐਸਾ ਚੜ੍ਹਿਆ ਕਿ ਮੁੜ ਕੇ ਪਿੰਡਾਂ ਦੇ ਹਾਲਾਤ ਹੀ ਵਿਗੜ ਗਏ, ਪਿੰਡਾਂ ਦਾ ਭਾਈਚਾਰਾ ਹੀ ਟੁੱਟ ਗਿਆ, ਜਿਹੜਾ ਭਾਈਚਾਰਾ ਹੋਣਾ ਚਾਹੀਦਾ ਪਿੰਡਾਂ ਦੇ ਵਿੱਚ। ਤਾਂ ਇਸ ਵਾਸਤੇ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਵੀ ਇਹੋ ਜਿਹੀਆਂ ਜਿਹੜੀਆਂ ਗੱਲਾਂ ਇਹ ਸਾਡੇ ਦੇਸ਼ ਲਈ, ਪਿੰਡਾਂ ਲਈ ਹਾਨੀਕਾਰਕ ਹੈ, ਬਹੁਤ ਵੱਡੀਆਂ ਹਾਨੀਕਾਰਕ ਹੋ ਰਹੀਆਂ। ਪਿੰਡਾਂ ਦਾ ਭਾਈਚਾਰਾ ਟੁੱਟ ਗਿਆ, ਕੀ ਕੁਝ ਹੋ ਗਿਆ ਪਿੰਡਾਂ ਦੇ ਵਿੱਚ, ਐਸਾ ਨਹੀਂ ਹੋਣਾ ਚਾਹੀਦਾ ਸੀ। ਇਹ ਕਿਉਂ ਹੋ ਰਿਹਾ ਕਿ ਸਾਡੀ ਰਾਜਨੀਤੀ ਸਾਡੇ ਤੇ ਭਾਰੀ ਪੈ ਗਈ। ਪਹਿਲਾਂ ਹੁੰਦੀ ਸੀ ਇਕੱਲੀ ਪਿੰਡ ਦੀ ਪੰਚਾਇਤ, ਉਹਦੇ ਵਿੱਚ ਰਾਜਨੀਤੀ ਨਹੀਂ ਹੁੰਦੀ ਸੀ, ਇਕੱਲਾ ਪਿੰਡ ਦਾ ਸਰਪੰਚ ਹੁੰਦਾ ਸੀ ਵੀ ਆਈਆਂ ਹੋਈਆਂ ਗਰਾਂਟਾਂ ਪਿੰਡ ਤੇ ਲਾਉਣੀਆਂ, ਪਿੰਡ ਦੇ ਸਰਪੰਚ ਦਾ ਬੜਾ ਤੈਅ ਹੁੰਦਾ ਸੀ। ਸਰਕਾਰ ਵੀ ਪਿੰਡ ਦੇ ਸਰਪੰਚ ਤੋਂ ਭੈ ਮੰਨਦੀ ਹੁੰਦੀ ਸੀ ਕਿਉਂਕਿ ਪਿੰਡ ਦੇ ਸਰਪੰਚ ਦੀ ਪਾਵਰ ਬਹੁਤ ਜ਼ਿਆਦਾ ਹੈ। ਪਰ ਹੁਣ ਜਿਹੜੀਆਂ ਪੰਚਾਇਤਾਂ ਇੱਕ ਪਾਰਟੀਆਂ ਦੇ ਗੁਲਾਮ ਹੋ ਗਈਆਂ, ਇਹਨਾਂ ਨੂੰ ਪਾਰਟੀਆਂ ਨੇ ਆਪਣੇ ਗੁਲਾਮ ਕਰ ਲਿਆ, ਰਾਜਨੀਤੀ ਵੱਖੋ ਵੱਖ ਹੋ ਗਈ। ਉਹ ਕਹਿੰਦਾ ਮੇਰੇ ਵਾਲਾ ਸਰਪੰਚ ਬਣਨਾ ਚਾਹੀਦਾ, ਉਹ ਕਹਿੰਦਾ ਮੇਰੇ ਵਾਲਾ ਬਣਨਾ ਚਾਹੀਦਾ, ਜਿਸ ਦੇ ਕਾਰਨ ਬਹੁਤ ਵੱਡਾ ਪਿੰਡਾਂ ਦਾ ਨੁਕਸਾਨ ਹੋਇਆ। ਜਿਹੜਾ ਹੁਣ ਬੰਦਾ ਮਰ ਗਿਆ ਉਹਨੂੰ ਜਿਉਂਦਾ ਆਪਾਂ ਥੋੜ੍ਹੋ ਕਰ ਲਾਂਗੇ, ਜਿਹਦੇ ਸੱਟਾਂ ਫੇਟਾਂ ਵੱਜ ਗਈਆਂ, ਪਿੰਡ ਦੇ ਵਿੱਚ ਲੜਾਈ ਝਗੜਾ, ਜਾਣੀ ਕਿ ਇੱਕ ਦੁਸ਼ਮਣੀ ਪੈ ਗਈ ਪੰਚਾਇਤੀ ਚੋਣਾਂ ਨੂੰ ਲੈ ਕੇ। ਪਰ ਇਹ ਨਹੀਂ ਹੋਣਾ ਚਾਹੀਦਾ। ਸੰਤ ਮਹਾਤਮਾ ਦੇ ਉਹ ਵਚਨ ਸੱਚ ਹੋ ਗਏ ਕਿ ਹਰ ਦਿਨ ਬੁਰਾ। ਅੱਗੇ ਵੇਖਣ ਨੂੰ ਇਹ ਗੱਲਾਂ ਹੈ ਨਹੀਂ ਸੀ ਤੇ ਅੱਜ ਨਵੇਂ ਨਮੂਨੇ ਬਣ ਗਏ, ਨਵੀਂ ਮਤਲਬ ਵੀ ਇੱਕ ਹਰ ਦਿਨ ਬੁਰਾ ਹੀ ਹੋ ਗਿਆ। ਉਹ ਵਾਕਈ ਸੰਤ ਮਹਾਤਮਾ ਦੇ ਵਚਨ ਸੱਚ ਹੈ ਕਿ ਹਰ ਦਿਨ ਬੁਰਾ। ਹਰ ਦਿਨ ਬੁਰੇ ਦਾ ਭਾਵ ਕਿ ਭਾਈਚਾਰਾ ਖਤਮ ਹੋ ਗਿਆ ਪਿੰਡਾਂ ਦੇ ਵਿੱਚ, ਜਿਹੜਾ ਭਾਈਚਾਰਾ ਹੋਣਾ ਚਾਹੀਦਾ ਸੀ। ਪੰਚਾਇਤੀ ਸ਼ਾਸਨ ਦੇ ਲੋਕ ਸ਼ਾਸਨ ਨੂੰ ਭੁੱਲ ਗਏ ਕਿ ਇਹ ਕਾਹਦੇ ਵਾਸਤੇ ਚੁਣਿਆ ਜਾਂਦਾ ਹੈ, ਉਸ ਤਾਂ ਮਾਨਵਤਾ ਨੂੰ ਭੁੱਲ ਗਏ। ਪੰਚਾਇਤ ਇੱਕ ਬਹੁਤ ਵੱਡੀ ਪਾਵਰ ਹੁੰਦੀ ਹੈ, ਬਹੁਤ ਵੱਡੀ ਇਹਦੀ ਅਹਿਮੀਅਤ ਸੀਗੀ, ਪਰ ਅਹਿਮੀਅਤ ਗਵਾ ਲਈ ਸਾਡੇ ਲੀਡਰਾਂ ਨੇ, ਕਿਉਂਕਿ ਲੀਡਰਾਂ ਨੇ ਦਬਾਅ ਪਾ ਲਿਆ ਪੰਚਾਇਤੀ ਸ਼ਾਸਨ ਤੇ, ਉਹਨਾਂ ਦੇ ਮਤਲਬ ਅਧੀਨ ਹੋ ਗਏ, ਪਾਰਟੀਆਂ ਦੇ ਅਧੀਨ ਹੋ ਗਏ। ਹੋਣਾ ਚਾਹੀਦਾ ਪਿੰਡ ਦਾ ਸਰਪੰਚ। ਫਿਰ ਪੰਚਾਇਤੀ ਚੋਣਾਂ ਹੁਣ ਹੋ ਰਹੀਆਂ, ਪਿੰਡਾਂ ਦੇ ਮੁੱਦੇ ਕੋਈ ਵੀ ਨਹੀਂ, ਕੋਈ ਪਿੰਡ ਦਾ ਮੁੱਦਾ ਨਹੀਂ, ਕੋਈ ਰਾਹਾਂ ਦਾ ਮੁੱਦਾ ਨਹੀਂ, ਕੋਈ ਛੱਪੜਾਂ ਦਾ ਮੁੱਦਾ ਨਹੀਂ, ਬਿਨਾਂ ਮੁੱਦਿਆਂ ਤੋਂ ਚੋਣਾਂ ਹੋਈਆਂ। ਜੇ ਪੰਚਾਇਤੀ ਚੋਣਾਂ ਬਿਨਾਂ ਮੁੱਦਿਆਂ ਤੋਂ ਹੋਈਆਂ ਰਹੀਆਂ, ਪਿੰਡਾਂ ਦੇ ਹਾਲਾਤ ਵੇਖ ਲਓ ਕੀ ਬਣ ਗਏ। ਤੇ ਲੜਾਈ ਝਗੜੇ ਇੱਕ ਪਾਸੇ, ਪਿੰਡਾਂ ਦੇ ਕੋਈ ਮੁੱਦਾ ਵੀ ਨਹੀਂ ਵੀ ਆਪਣੇ ਛੱਪੜ ਦੀ ਸਫਾਈ ਜਾਂ ਪਿੰਡਾਂ ਦੇ ਕੀ ਮੁੱਦੇ ਆ। ਹੁਣ ਛੱਪੜਾਂ ਦੇ ਵਿੱਚ ਜਿਹੜੀਆਂ ਮੋਟਰਾਂ ਹੈ, ਉਹ ਮੁਕਤ ਹੋਣੀਆਂ ਚਾਹੀਦੀਆਂ। ਅੱਜ ਤੱਕ ਕਿਸੇ ਪੰਚਾਇਤ ਨੇ ਮੁੱਦਾ ਹੀ ਨਹੀਂ ਚੱਕਿਆ ਵੀ ਕਿਸਾਨਾਂ ਦੇ ਵਿੱਚ ਚੌਦਾਂ ਲੱਖ ਮੋਟਰ ਮਾਫ ਆ ਕਿਸਾਨਾਂ ਨੂੰ ਤੇ ਪਿੰਡ ਨੂੰ ਇੱਕ ਮੋਟਰ ਨਹੀਂ ਮਾਫ ਕਰਾ ਸਕੇ, ਕਿਉਂਕਿ ਪਿੰਡ ਬੰਨੀ ਧਿਆਨ ਨਹੀਂ, ਪਿੰਡ ਦੇ ਮੁੱਦੇ ਨਹੀਂ, ਯਾਦ ਨਹੀਂ ਲੋਕਾਂ ਦੇ। ਨੇੜੇ ਜੇ ਆ ਕੇ ਪੰਚਾਇਤੀ ਚੋਣਾਂ ਹੁੰਦੀਆਂ, ਮਤਲਬ ਕਿ ਕੋਈ ਮੁੱਦਾ ਨਹੀਂ, ਕੁਛ ਨਹੀਂ, ਮੁੱਦਿਆਂ ਤੋਂ ਬਿਨਾਂ ਚੋਣਾਂ ਹੋ ਜਾਂਦੀਆਂ। ਕਿ ਜਿਹੜੇ ਛੱਪੜਾਂ ਤੇ ਮੋਟਰਾਂ ਉਹਦਾ ਬਿੱਲ ਹੈ, ਜਿਹੜੇ ਪੰਚਾਇਤ ਦੇ ਕੋਲੇ ਪੈਲੀ ਉਹਨੂੰ ਤਾਂ ਬਿੱਲ ਤਾਰਨਾ ਸੌਖਾ ਹੈ, ਜਿਹੜੀ ਪਿੰਡ ਦੇ ਕੋਲੇ ਪੰਚਾਇਤ ਦੇ ਕੋਲੇ ਪੈਲੀ ਨਹੀਂ ਉਹਨੂੰ ਬੜਾ ਔਖਾ ਹੈ, ਕਿਉਂਕਿ ਬਿੱਲ ਭਰਨਾ ਬਹੁਤ ਔਖਾ ਹੈ। ਪਰ ਅੱਜ ਤੱਕ ਕਿਸੇ ਪੰਚਾਇਤ ਨੇ ਇਹ ਨਹੀਂ ਕਿਹਾ ਵੀ ਇੱਕ ਇੱਕ ਪਿੰਡ ਨੂੰ ਛੱਪੜ ਨੂੰ ਵੀ ਮੋਟਰ ਹੋਣ ਮਾਫ ਹੋਣੀ ਚਾਹੀਦੀ ਹੈ। ਜੇ ਇੱਕ ਪਿੰਡ ਦੇ ਵਿੱਚ ਤਿੰਨ ਛੱਪੜ ਹੈ ਤਾਂ ਤਿੰਨ ਮੋਟਰਾਂ ਮਾਫ ਹੋਣੀਆਂ ਚਾਹੀਦੀਆਂ। ਇਹਦੇ ਬੰਨੀ ਕਿਸੇ ਦਾ ਕੋਈ ਧਿਆਨ ਨਹੀਂ, ਬਸ ਹੀੜੋ ਹੀੜੋ ਕਰਕੇ। ਐਤਕੀਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤਾਂ ਪਿੰਡਾਂ ਲਈ ਬਹੁਤ ਹਾਨੀਕਾਰਕ ਸਾਬਤ ਹੋਈਆਂ। ਬੰਦੇ ਮਰਦੇ ਆ ਹਰ ਦਿਨ, ਕੀ ਕੁਝ ਹੋ ਰਿਹਾ, ਕੀ ਕੁਝ ਝਗੜੇ ਹੋ ਰਹੇ ਆ, ਇਹ ਸਾਡੇ ਦੇਸ਼ ਲਈ ਹਾਨੀਕਾਰਕ ਹੋ ਗਈਆਂ, ਪੰਜਾਬ ਦੇ ਲਈ ਹਾਨੀਕਾਰਕ ਹੋ ਗਈਆਂ। ਤਾਂ ਐਤਕੀਂ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਪਿੰਡਾਂ ਦੇ ਵਿੱਚ ਨਫ਼ਰਤ, ਧੜੇਬਾਜ਼ੀ, ਝਗੜੇਬਾਜ਼ੀ ਤੇ ਪਿੰਡਾਂ ਦਾ ਮੁੱਦਾ ਕੋਈ ਵੀ ਨਹੀਂ, ਬਿਨਾਂ ਮੁੱਦਿਆਂ ਤੋਂ ਚੋਣਾਂ ਹੋ ਰਹੀਆਂ ਤੇ ਮੁੱਦਿਆਂ ਤੋਂ ਬਿਨਾਂ ਚੋਣਾਂ ਪਿੰਡ ਦੇ ਲਈ ਤੇ ਪਿੰਡ ਦੇ ਖੇਤਰ ਲਈ, ਪੰਜਾਬ ਲਈ ਹਾਨੀਕਾਰਕ ਸਾਬਤ ਹੋਈਆਂ। ਇਹ ਨਹੀਂ ਹੋਣੀਆਂ ਚਾਹੀਦੀਆਂ। ਪਿੰਡਾਂ ਦਾ ਭਾਈਚਾਰਾ ਨਹੀਂ ਟੁੱਟਣਾ ਚਾਹੀਦਾ, ਪਿੰਡਾਂ ਦਾ ਭਾਈਚਾਰਾ ਕਾਇਮ ਰਹਿਣਾ ਚਾਹੀਦਾ ਸੀ, ਜੋ ਅੱਜ ਤੋਂ ਪੰਜਾਹ ਸਾਲ ਪਹਿਲਾਂ ਹੁੰਦਾ ਸੀ। ਉਹ ਕਿਉਂ ਨਹੀਂ ਹੁੰਦਾ ਸੀ? ਉਦੋਂ ਮਤਲਬ ਵੀ ਰਾਜਨੀਤੀ ਨਹੀਂ ਪਿੰਡ ਦੀਆਂ ਪੰਚਾਇਤਾਂ ਤੇ ਹੁੰਦੀ ਸੀ, ਰਾਜਨੀਤੀ ਦਾ ਕੋਈ ਮਸਲਾ ਨਹੀਂ ਹੁੰਦਾ ਸੀ। ਪਿੰਡ ਦਾ ਸਰਪੰਚ ਬਣਦਾ ਸੀ ਤੇ ਸਰਪੰਚ ਦੀ ਪਾਵਰ ਵੀ ਬਹੁਤ ਹੁੰਦੀ ਸੀ, ਸਰਪੰਚ ਦਾ ਲੋਕ ਭੈ ਵੀ ਮੰਨਦੇ ਹੁੰਦੇ ਸੀ। ਤੇ ਹੁਣ ਤਾਂ ਹਾਲ ਹੀ ਕੁਝ ਹੋਰ ਹੋ ਗਿਆ। ਤੇ ਇੰਨਾ ਕੁਝ ਕਹਿੰਦੇ ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਮਾਫੀ ਚਾਹੁੰਦੇ ਹਾਂ। ਤੇ ਪਿੰਡਾਂ ਦਾ ਭਾਈਚਾਰਾ ਕਾਇਮ ਰੱਖਿਆ ਕਰੋ। ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪੰਚਾਇਤੀ ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿਣੇ, ਪਰ ਭਾਈਚਾਰਾ ਤੁਹਾਡਾ ਕਾਇਮ ਹੋਣਾ ਚਾਹੀਦਾ। ਪਿੰਡ ਦੇ ਵਿੱਚ ਐਸੇ ਕੰਮ ਨਹੀਂ ਹੋਣੇ ਚਾਹੀਦੇ। ਤੁਹਾਡਾ ਭਾਈਚਾਰਾ ਮਜ਼ਬੂਤ ਹੈ ਤਾਂ ਪਿੰਡ ਮਜ਼ਬੂਤ ਹੈ। ਤਾਂ ਇਹੋ ਜਿਹੀਆਂ ਗੱਲਾਂ ਪਿੰਡਾਂ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਕਿਉਂਕਿ ਸਾਡੇ ਗੁਰੂ ਦੇ ਬਚਨ ਆ ਕਿ ਭਾਈਚਾਰੇ ਦੇ ਨਾਲ ਹੀ ਸਭ ਕੁਝ ਵਿਕਾਸ ਹੁੰਦਾ ਹੈ, ਭਾਈਚਾਰੇ ਦੇ ਨਾਲ ਹੀ ਤੁਹਾਡੀ ਮਜ਼ਬੂਤੀ ਹੈ। ਕਿਸੇ ਦੇ ਦੁੱਖ ਦਰਦ ਵਿੱਚ ਸ਼ਾਮਲ ਹੋਣਾ ਇਹੀ ਇੱਕ ਇਨਸਾਨੀਅਤ ਦਾ ਭਲਾ ਹੈ। ਕਿਉਂਕਿ ਅਸੀਂ ਰੱਬ ਤੋਂ ਦੂਰ ਹੋ ਗਏ, ਪ੍ਰਮਾਤਮਾ ਤੋਂ ਦੂਰ ਹੋ ਗਏ, ਤਾਂ ਹੀ ਇਹ ਗੱਲਾਂ ਹੁੰਦੀਆਂ। ਤਾਂ ਡੇਰਾ ਸੱਚਾ ਸੌਦਾ ਤੇ ਪੂਜਯ ਗੁਰੂ ਜੀ ਦੇ ਵਚਨ ਸੱਚ ਹੋ ਗਏ ਕਿ ਹਰ ਦਿਨ ਬੁਰਾ ਆ। ਦੋ ਹਜ਼ਾਰ ਚੌਵੀ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਵੇਖੋ ਕੀ ਨਤੀਜਾ, ਕੀ ਰਿਜ਼ਲਟ ਆ ਪੂਰੇ ਪੰਜਾਬ ਦਾ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਕੋਈ ਮਾਫੀ ਚਾਹੁੰਦੇ ਆ। ਤੇ ਪਿੰਡਾਂ ਦੇ ਵਿੱਚ ਐਸਾ ਨਹੀਂ ਹੋਣਾ ਚਾਹੀਦਾ, ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਤੇ ਭਾਈਚਾਰੇ ਦੇ ਨਾਲ ਹੀ ਤੁਹਾਡੀ ਤਰੱਕੀ ਹੈ, ਤੁਹਾਡਾ ਵਿਕਾਸ ਹੈ। ਤੇ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਕੋਈ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਹਰ ਪਿੰਡ ਦੇ ਪੰਜਾਬ ਦੇ ਵਿੱਚ ਜਾਣੀ ਚਾਹੀਦੀ ਹੈ ਕਿ ਲੋਕ ਆਪਣਾ ਭਾਈਚਾਰਾ ਕਾਇਮ ਰੱਖਣ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।